ਲੰਘੇ ਕੁਝ ਦਿਨਾਂ ਤੋਂ ਸਿਆਸਤ ਵਿੱਚ ਕਿੱਕਲੀ ਪਾਈ ਜਾ ਰਹੀ ਹੈ। ਵੱਖ-ਵੱਖ ਲੀਡਰਾਂ ਦੇ ਵੱਲੋਂ ਕਿੱਕਲੀਆਂ ਪਾਈਆਂ ਜਾ ਰਹੀਆਂ ਨੇ, ਗਾਈਆਂ ਜਾ ਰਹੀਆਂ ਨੇ। CM ਭਗਵੰਤ ਮਾਨ ਕਦੀ ਕਿੱਕਲੀ ਗਾਉਂਦੇ ਨੇ ਤੇ ਕਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਗਾਉਂਦਾ। ਲਗਾਤਾਰ ਜਿਹੜੀ ਕਿੱਕਲੀ ਹੈ ਉਹ ਸਿਆਸਤ ਵਿੱਚ ਧੂੜਾਂ ਪੱਟਦੀ ਨਜ਼ਰ ਆ ਰਹੀ ਹੈ। ਪਰ ਹੁਣ ਵਿਵਾਦ ਇੱਕ ਵੱਖਰੇ ਪੱਧਰ ਤੇ ਖੜਾ ਹੋ ਗਿਆ। ਕਿੱਕਲੀ ਦਾ ਜਵਾਬ ਜਿਹੜਾ ਉਹ ਦੇ ਦਿੱਤਾ ਗਿਆ ਹਰਸਿਮਰਤ ਕੌਰ ਬਾਦਲ ਵੱਲੋਂ। ਸਿੱਧੇ ਤੌਰ ਤੇ ਹਰਸਿਮਰਤ ਕੌਰ ਬਾਦਲ ਵੱਲੋਂ ਨਹੀਂ, ਸਗੋਂ ਹਰਸਿਮਰਤ ਕੌਰ ਬਾਦਲ ਦੀ ਇੱਕ ਕਰੀਬੀ ਲੜਕੀ ਜਿਹੜੀ ਸਟੇਜ ਦੇ ਉੱਤੇ ਕੰਪੇਅਰਿੰਗ ਕਰ ਰਹੀ ਹੁੰਦੀ ਹੈ, ਉਸ ਵੱਲੋਂ ਕਿੱਕਲੀ ਦਾ ਜਵਾਬ ਜਿਹੜਾ ਉਹ CM ਭਗਵੰਤ ਮਾਨ ਨੂੰ ਦੇ ਦਿੱਤਾ ਜਾਂਦਾ। ਹਾਲਾਂਕਿ CM ਭਗਵੰਤ ਮਾਨ ਨੇ ਜਦ ਕਿੱਕਲੀ ਗਾਈ ਸੀ ਤਾਂ ਬਾਦਲ ਪਰਿਵਾਰ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਸਨ ਔਰ ਬਾਦਲ ਪਰਿਵਾਰ ਦਾ ਸਿੱਧਾ ਮਜ਼ਾਕ ਉਡਾਇਆ ਸੀ। ਪਰ ਇਹ ਜਿਹੜੀ ਨਵੀਂ ਕਿੱਕਲੀ ਹੁਣ ਗਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਸ ਸਪੋਰਟਰ ਦੇ ਵੱਲੋਂ, ਇਸ ਵਿੱਚ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਅਸੀਂ ਅਕਾਲੀ ਦਲ ਦੇ ਨਾਲ ਖੜੇ ਹਾਂ ਤਾਂ ਖੜੇ ਰਵਾਂਗੇ। CM ਭਗਵੰਤ ਮਾਨ ਦੀ ਕਿੱਕਲੀ ਨੂੰ CM ਭਗਵੰਤ ਮਾਨ ਨੂੰ ਸਿੱਧਾ ਜਵਾਬ ਦਿੰਦੀ ਨਜ਼ਰ ਆਈ ਹੈ ਇਹ ਕੁੜੀ। ਆਖਰਕਾਰ ਕੀ ਕੁਝ ਬੋਲੀ ਆਪਣੇ ਬਿਆਨ ਦੇ ਵਿੱਚ ਔਰ ਹਰਸਿਮਰਤ ਬਾਦਲ ਖਾਸ ਕਰਕੇ ਇਹ ਕਿੱਕਲੀ ਸੁਣ ਕੇ ਤੇ ਹਾਸਾ ਕੰਟਰੋਲ ਨਹੀਂ ਕਰ ਪਾਏ, ਸਟੇਜ ਤੇ ਬੈਠੇ ਹੱਸ ਹੱਸ ਦੂਹਰੇ ਹੁੰਦੇ ਨੇ ਔਰ ਲੋਕ ਵੀ ਉੱਥੇ ਇਸੇ ਅਵਸਥਾ ਦੇ ਵਿੱਚ। ਕੀ ਕੁਝ ਬੋਲੀ ਇਹ ਕੁੜੀ, ਕਿਵੇਂ ਕਿੱਕਲੀ ਗਾਈ ਹੈ, ਆਓ ਸੁਣਦੇ ਹਾਂ।
ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਵਿਕਾਸ ਕਰਵਾਈ ਦਾ, ਪੰਜਾਬ ਨੂੰ ਬਚਾਈ ਦਾ, ਏਮਸ ਲਿਆਈ ਦਾ, ਵਧੀਆ ਇਲਾਜ ਕਰਵਾਈ ਦਾ, ਰੋਜ਼ਗਾਰ ਵਧਾਈ ਦਾ, ਏਅਰਪੋਰਟ ਲਿਆਈ ਦਾ, ਜਹਾਜ਼ ਉਡਵਾਈ ਦਾ, ਜਿੱਥੇ ਜਿੱਥੇ ਜਾਂਦੇ ਐ ਇਕੱਠ ਕਰ ਦਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ। ਕਿੱਕਲੀ ਕਲੀਰ ਦੀ, ਠੀਕ ਹੈ, ਐਕਚੁਅਲੀ ਮੈਨੂੰ ਇੰਨੀ ਮੈਂ ਵਧੀਆ ਓਰੇਟਰ ਨਹੀਂ ਹੈ। ਮੈਨੂੰ ਜਦੋਂ ਇਹ ਕਹਿ ਦਿੰਦੇ ਤੂੰ ਬੋਲਣਾ, ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ ਆ। ਮੈਂ ਫਿਰ ਵੀ ਬਸ ਟਰਾਈ ਕਰ ਰਹੀ ਹਾਂ। ਤੁਸੀਂ ਮੇਰੇ ਸਾਰੇ ਆਪਣੇ ਹੋ। ਹਰ ਕਿੱਕਲੀ ਕਲੀਰ ਦੀ, ਸੋਚ ਸੁਖਬੀਰ ਦੀ, ਹਰ ਮਹੀਨੇ ਖਾਤੇ ਵਿੱਚ 1000 ਰੁਪਏ, ਇਹ ਗੱਪ ਨਹੀਂ ਫੈਲਾਈਦਾ, ਭ੍ਰਸ਼ਟਾਚਾਰ ਤੇ ਘੋਟਾਲਿਆਂ ਵਿੱਚ ਜੇਲ੍ਹ ਨਹੀਂ ਜਾਈਦਾ। ਬਾਦਲਾਂ ਨੂੰ ਚਾਹੁੰਦੇ ਸੀ ਤੇ ਬਾਦਲਾਂ ਨੂੰ ਚਾਹਾਂਗੇ, ਤੇ 1 ਜੂਨ ਨੂੰ ਅਸੀਂ ਤੱਕੜੀ ਤੇ ਮੋਹਰ ਲਾਵਾਂਗੇ, ਤੇ 1 ਜੂਨ ਨੂੰ ਅਸੀਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਭਰ ਭਰ ਵੋਟਾਂ ਪਾਵਾਂਗੇ। ਧੰਨਵਾਦ।
Subscribe to One India channel and never miss an update.